ਆਪਾਂ ਤੁਹਾਨੂੰ ਛੱਡਿਆ ਸੀ ਵੀ ਹਾਂਸੀ ਮਾਰੇ ਜੰਗਲ 'ਚ ਮਿਲਟਰੀ ਆ ਗਈ। ਮਿਲਟਰੀ ਵਾਲੇ ਬਾਈ ਜੀ ਪੰਜ ਹੀ ਜਾਣੇ ਆਏ ਸੀ। ਜਿਹੜੇ ਵੀਰ ਵਿੱਚ ਕਮੈਂਟ ਕਰਦੇ ਆ ਵੀ ਅਸੀਂ ਵੀ ਸੀਗੇ ਉੱਥੇ, ਵੀ ਹਾਂ ਗੱਲ ਪੱਕੀ ਆ, ਉਹਨਾਂ ਨੂੰ ਪੁੱਛੋ। ਪੰਜ ਜਾਣੇ ਇੱਕ ਗੱਡੀ ਤੇ ਆਏ ਸੀ ਵਿਚਾਰੇ, ਕਿਉਂਕਿ ਸਾਨੂੰ ਤਾਂ ਇਹ ਨਹੀਂ ਪਤਾ ਵੀ ਉਹ ਮਾਸਟਰ ਪਹੁੰਚਿਆ ਕਿਵੇਂ ਸੀ ਉੱਥੇ। ਉਹ ਰੋਡ ਸਿੰਗਲ ਸੀਗਾ, ਜੰਗਲ ਦੇ ਵਿੱਚ ਦੀ ਲੱਕੜਾਂ ਪਈਆਂ ਸੀ ਉੱਥੇ। ਉੱਥੇ ਆਪਣੇ ਪੰਜਾਬ ਦੀਆਂ ਗੱਡੀਆਂ ਵੀ ਖੜੀਆਂ ਸੀ, ਵਿਚਾਰੇ ਮਾਰ ਮੂਰ ਦਿੱਤੇ ਹੋਣਗੇ, ਉਹ ਵਿਚਾਲੇ ਖੜੀਆਂ ਸੀ ਤੇ ਬੰਦਾ ਕੋਈ ਨਹੀਂ ਸੀ ਉੱਥੇ। ਫੌਜ ਫਿਰ ਲੱਕੜਾਂ ਲੁੱਕੜਾਂ ਹਟਾ ਕੇ ਆਈ ਆ। ਪਰ ਜਦੋਂ ਅਸੀਂ ਪੰਜ ਫੌਜੀ ਵੇਖੇ ਨਾ ਬਾਈ, ਰਾਜਸਥਾਨ ਦਾ ਹੀ, ਹਿਮਾਚਲ ਦੇ, ਪੰਜਾਬ ਦੇ, ਪੰਜਾਂ ਚ ਵਿਚਾਰੇ, ਸਾਨੂੰ ਤਾਂ ਚੜ ਗਿਆ ਚਾਅ, ਚੱਕ ਲਈਆਂ ਡਾਂਗਾਂ। ਜਿਹੜੇ ਉਹ ਸਾਡੇ ਤੇ ਚਲਾਉਂਦੇ ਸੀ, ਬੜੀ ਬਰਾਤੀਆਂ ਬਾਈ। ਮੈਂ ਕਹਿੰਦਾ ਜਦੋਂ ਫੌਜੀ ਉਤਰੇ, ਅਸੀਂ ਪਾਤੇ ਲੱਲੇ, ਲੈ ਸਾਈਕਲ ਛੱਡ ਛੱਡ ਭੱਜ ਗਏ ਗੁਰੂਆ। ਜਾਂ ਸਾਈਕਲ ਲਈ ਫਿਰਦੇ ਸਮਾਨ ਲੱਦਣ ਨੂੰ, ਹੋਰ ਉਹਨਾਂ ਕੋਲੇ ਬੰਬੂ ਕਾਠ ਨਾ ਗੱਡਾ ਉੱਥੇ ਕਿੱਥੇ ਹੁੰਦਾ ਯਾਰ, ਦਿਹਾਤੀ ਲੋਕ ਆ। ਤੇ ਬਾਬਾ ਭੱਜ ਗਏ ਸਭ। ਮੈਂ ਕਹਿੰਦਾ ਯਾਰ ਸਾਈਕਲ ਗੱਡੀ ਭਰਤੀ ਫੌਜੀਆਂ ਦੀ ਬਾਈ। ਫੌਜੀਆਂ ਨੇ ਵਾਇਰਲੈਸ ਕਰੀ, ਅਫਸਰ ਨੂੰ ਕਹਿੰਦਾ ਵੀ ਆਪਣੇ ਬੰਦੇ ਤੰਗ ਬਾਹਲੇ ਸੀ, ਉਹਨਾਂ ਦਾ ਗੁੱਟੇ ਬਾਹਲੇ ਆ, ਵੀ ਤੁਸੀਂ ਫੋਰਸ ਭੇਜੋ ਹੋਰ। ਫਿਰ ਗੱਡੀਆਂ ਆ ਗਈਆਂ ਦਸ ਬਾਰਾਂ ਮਿਲਟਰੀ ਦੀਆਂ। ਉਹਨਾਂ ਨੇ ਸਾਈਕਲਾਂ ਦੀ ਗੱਡੀ ਵੀ ਭਰ ਲਈ ਬਾਈ। ਜਿਹੜਾ ਸਮਾਨ ਇੱਧਰ ਉੱਧਰ ਖਿਲਰਿਆ, ਕਹਿੰਦੇ ਯਾਰ ਕਰ ਲਓ ਇਕੱਠਾ ਜੇ ਹੈਗਾ ਆਪਦਾ ਨਾ, ਵੀ ਜੋ ਕੋਈ ਕੋਈ ਕੰਮ ਆਉਣ ਵਾਲਾ ਤਾਂ ਜੇ ਵੀ ਤੁਸੀਂ ਲੈ ਚੱਲੋ ਯਾਰ ਇੱਥੋਂ, ਪੈਸੇ ਲੈ ਨਹੀਂ ਤੇ ਮਾਰ ਦੇਣਗੇ। ਉਹਨਾਂ ਨੇ ਭਰਾਵਾ ਸਾਨੂੰ ਵਿਚਾਲੇ ਗੱਡੀਆਂ ਲਾ ਕੇ ਸਾਡੀਆਂ, ਜਿਵੇਂ ਮੰਨ ਲਾ ਵੀ ਪਿੱਛੇ ਵੀ ਗੱਡੀ, ਵਿਚਾਲੇ ਵੀ ਗੱਡੀ, ਇੱਕ ਇੱਕ ਬੰਦਾ ਉੱਤੇ ਬਹਿ ਗਿਆ ਟੂਲਾਂ ਤੇ ਫੋਰਸ ਦਾ। ਸਾਨੂੰ ਅਲੀਪੁਰ ਦੁਆਰ ਰੇਲਵੇ ਸਟੇਸ਼ਨ ਤੇ ਲੈ ਗਏ। ਰੇਲਵੇ ਸਟੇਸ਼ਨ ਖਾਲੀ ਕਰਾ ਲਿਆ, ਕਿਉਂਕਿ ਉਦੋਂ ਕਿਹੜਾ ਰੇਲਾਂ ਚੱਲਦੀਆਂ ਸੀਗੀਆਂ, ਨਾ ਬਿਜਲੀ, ਆਵਾਜਾਈ ਦਾ ਠੱਪ ਸੀ ਸਾਰਾ ਕੁਛ। ਪਾਣੀ ਇੰਨੇ ਆ ਗਏ, ਖੰਭਾ ਖੁੰਭਾ, ਕੋਈ ਲਾਈਟ ਲੂਟ ਦਾ ਪ੍ਰਬੰਧ ਨਹੀਂ ਸੀ ਉੱਥੇ। ਜਾਨਵਰ ਬਹੁਤ ਮਰੇ ਬਾਈ। ਅਸੀਂ ਭਰਾਵਾ ਉਹਨੂੰ ਵੀ ਲੈ ਗਏ ਫੜ ਕੇ, ਜਿਹੜਾ ਵਿਚਾਰਾ ਕਮਲਾ ਸੀ ਹਿਮਾਚਲ। ਹੁਣ ਉਹਨਾਂ ਦੀਆਂ ਗੱਡੀਆਂ ਤਾਂ ਲਿਜਾਣੀਆਂ ਸੀ ਨਾਲ ਭਰਾਵਾ, ਪਰ ਇੱਕ ਰਲ ਮਿਲ ਕੇ ਨਾ ਵੀ ਇੱਥੇ ਰਹਿ ਜੂ ਯਾਰ, ਤੇ ਉਹਨੂੰ ਵੀ ਨਾਲ ਲੈ ਗਏ। ਉੱਥੇ ਮਿਲਟਰੀ ਨੇ ਪਹਿਰਾ ਲਾਤਾ ਸਾਡੇ ਤੇ, ਰੇਲਵੇ ਸਟੇਸ਼ਨ ਤੇ ਲਵਾਤੀਆਂ, ਨਾਲੇ ਲੰਗਰ ਦਾ ਪ੍ਰਬੰਧ ਕਰਤਾ ਵਿਚਾਰਿਆਂ ਨੇ, ਲੰਗਰ ਵੀ ਲਾਤਾ। ਉਹ ਕਹਿੰਦੇ ਵੀ ਤੁਸੀਂ ਦੂਰ ਨਹੀਂ ਜਾਣਾ। ਪੁਲਿਸ ਵਾਲੇ ਆ ਗਏ ਭਰਾਵਾ, ਦਬਕੇ ਮਾਰਨ, ਗੱਡੀ ਕੱਢੋ, ਗੱਡੀਆਂ ਕੱਢੋ, ਕਹਿੰਦੇ ਤੁਹਾਡੀਆਂ, ਕਹਿੰਦੇ ਡੰਗਰ ਚੱਕਣੇ, ਮਰੇ ਪਏ ਜਾਨਵਰ ਤੇ ਬਿਮਾਰੀ ਫੈਲੂਗੀ, ਐਂ ਕਰੂਗੀ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਅਸੀਂ ਭੱਜ ਕੇ ਗਏ, ਮਿਲਟਰੀ ਵਾਲਿਆਂ ਨੂੰ ਦੱਸਿਆ ਜਾ ਕੇ, ਭਜਾ ਦੇ ਪੁਲਿਸ ਵਾਲੇ। ਉਹ ਕਹਿੰਦਾ ਕੋਈ ਇਹਦੇ ਆਖੇ ਨਹੀਂ ਲੱਗਣਾ। ਉਹ ਕਹਿੰਦਾ ਵੀ ਅਸੀਂ ਹੈਗੇ ਆ, ਵੀ ਤੁਸੀਂ ਡਰੋ ਨਾ ਯਾਰ। ਅਸੀਂ ਆਖਿਆ ਵੀ ਠੀਕ ਹੈ। ਬਾਬਾ ਸਾਲਾ ਹਜੇ ਵੀ ਤਾਂ ਡਰ ਤਾਂ ਸੀਗਾ, ਨੀਂਦ ਕਿੱਥੇ ਆਉਂਦੀ ਯਾਰ ਇਹੋ ਜਿਹੇ ਕੰਮ 'ਚ। ਚਲੋ ਰਾਤ ਨੂੰ ਸੌਂ ਗਏ। ਉਹ ਜਿਹੜਾ ਵਿਚਾਰਾ ਪਾਗਲ ਹੋਇਆ ਸੀਗਾ, ਉਹਨੇ ਚੀਕਾਂ ਚੱਕਤੀਆਂ, ਆ ਗਏ ਓਏ, ਆ ਗਏ ਓਏ, ਬੰਦੇ ਆ ਗਏ ਓਏ। ਬੱਬਾ ਹੀ ਨਹੀਂ ਅੱਗਾ ਪਿੱਛਾ ਵੇਖਿਆ, ਜਦੋਂ ਬੰਦੇ ਆ ਗਏ, ਉਹ ਛੁੱਟ ਪਏ, ਅਸੀਂ ਤਾਂ ਨਿਕਲ ਗਏ ਗੱਡੀਆਂ ਚੋਂ। ਲੈ, ਗੱਡੀਆਂ ਵਿੱਚੋਂ ਨਿਕਲ ਕੇ ਭੱਜ ਲਏ, ਬੰਦੇ ਆ ਗਏ। ਬੇਮੱਤੀ ਗੱਲ, ਉਹੀ ਭੱਜ ਲਏ। ਜਦੋਂ ਰੇਲਵੇ ਸਟੇਸ਼ਨ ਨੂੰ ਛੱਡੀਆਂ ਛਾਲਾਂ ਅਸੀਂ, ਮਿਲਟਰੀ ਨੇ ਰੌਲਾ ਪਾਇਆ, ਉਹ ਕਿੱਧਰ ਕਿੱਧਰ? ਅਸੀਂ ਕਿਹਾ ਬੰਦੇ ਆ ਗਏ। ਕਹਿੰਦੇ ਇੱਥੇ ਚਿੜੀ ਪਰ ਨਹੀਂ ਮਾਰਦੀ। ਕਹਿੰਦਾ ਵੀ ਇੱਥੇ ਨਹੀਂ ਕੋਈ ਆਉਂਦਾ, ਤੁਸੀਂ ਯਾਰ ਇੰਨੀ ਨਾ ਟੈਨਸ਼ਨ ਲਓ। ਕਹਿੰਦਾ ਅਸੀਂ ਆਖਿਆ ਯਾਰ ਬੰਦੇ ਨੇ ਰੌਲਾ ਪਾਇਆ ਸਾਡੇ ਨੇ ਆ ਗਏ। ਉਹ ਕਹਿੰਦਾ ਉਹ ਆ ਵਿਚਾਰਾ ਜਿਹੜਾ ਕਮਲਾ ਯਾਰ, ਸ਼ੁਕਰ ਆ। ਮੈਂ ਕਿਹਾ ਨਹੀਂ ਆਇਆ ਕੋਈ, ਫੇਰ ਸੌਂ ਗਏ ਆ ਗਏ ਅਸੀਂ।